ਰੀਤ ਦੇ ਡੈਡੀ ਨੇ ਜਦੋਂ ਕਾਪੀ ਫੜੀ ਤਾਂ ਰੀਤ ਦੀ ਮਾਂ ਬੋਲੀ, ਲੈ ਜਵਾਕੜੀ ਦੀ ਕਿਤਾਬ ਕਿਉਂ ਖਰਾਬ ਕਰਦਾ, ਆ ਲੈ ਆਪਣੀ ਹਿਸਾਬ ਕਿਤਾਬ ਵਾਲੀ ਕਾਪੀ ਚੱਕ। ਓਹਲੇ ਖੜੀ ਰੀਤ ਦੀ ਜਾਨ ਵਿੱਚ ਜਾਨ ਪਈ। ਉਹਨੇ ਕਾਪੀ ਫੜੀ ਤੇ ਦੂਜੀਆਂ ਕਿਤਾਬਾਂ ਦੇ ਵਿਚਕਾਰ ਰੱਖ ਦਿੱਤੀ। ਰੀਤ ਦਾ ਮਨ ਕਾਹਲੇ ਪੈ ਰਿਹਾ ਸੀ ਕਿ ਕਿਤੇ ਕਿਸੇ ਨੂੰ ਚਿੱਠੀ ਦਾ ਪਤਾ ਨਾ ਲੱਗ ਜੇ। ਰੀਤ ਦੀ ਮਾਂ ਬਸੰਤੀ ਆਪਣੇ ਘਰ ਵਾਲੇ ਜੀਤੂ ਨੂੰ ਕਹਿ ਰਹੀ ਸੀ, ਵੇਖ ਲਾ, ਦੋ ਦਰੀਆਂ ਬੁਣੀਆਂ ਸੀ ਕਿਸੇ ਦੀਆਂ, ਉਹਨਾਂ ਦੇ ਜਿਹੜੇ ਪੈਸੇ ਸੀ ਉਹਨਾਂ ਸੌਦਾ ਮੰਗਵਾ ਲਿਆ। ਵਹਿੰਦਿਆਂ ਵਹਿੰਦਿਆਂ ਕਿੰਨੀ ਮਹਿੰਗਾਈ ਹੋ ਗਈ ਵੇਖ ਲਾ। ਜੀਤੂ ਕਹਿੰਦਾ, ਆਹਾ, ਅੱਜ ਦਿਹਾੜੀਆਂ ਦਾ ਹਿਸਾਬ ਤਾਂ ਹੀ ਕਰੀ ਜਾਨਾ, ਮੈਨੂੰ ਲੱਗਦਾ ਸਾਲੇ ਗੁਰਜੀਤੇ ਨੇ ਘੱਟ ਪੈਸੇ ਦਿੱਤੇ ਆ। ਬਸੰਤੀ ਕਹਿੰਦੀ, ਸਾਰੀ ਉਮਰ ਕਮਾਈ ਵਿੱਚ ਲੰਘ ਜਾਂਦੀ ਹੈ ਬੰਦੇ ਦੀ, ਪਰ ਬਣਦਾ ਕੁਝ ਨਹੀਂ। ਵੇਖ ਲੈ, ਦੋ ਧੀਆਂ ਬਾਰੇ ਤੋਰੀਆਂ, ਤੀਜੀ ਪੜ੍ਹਦੀ ਐ, ਚੌਥਾ ਆ ਮੁੰਡਾ। ਆਪਾਂ ਨੂੰ ਤਾਂ ਕਬੀਲਦਾਰੀ ਨੇ ਦੱਬ ਲਿਆ। ਕੀ ਖਾਇਆ ਹੰਢਾਇਆ ਵੇਖ ਲੈ, ਉਹੀ ਠੂਠੇ ਨਾਲ ਕਿਨਾਰਾ। ਜੀਤੂ ਕਹਿੰਦਾ, ਕੀ ਹੋ ਗਿਆ ਤੈਨੂੰ ਅੱਜ, ਕਿਉਂ ਮਨ ਜਿਹਾ ਭਰੀ ਬੈਠੀ ਏਂ? ਕਬੀਲਦਾਰੀ ਤਾਂ ਆਈ ਹੀ ਹੁੰਦੀ ਐ, ਬੰਦਾ ਮਨ ਨਾ ਥੋੜ੍ਹਾ ਕਰੇ, ਬਸ ਹੌਸਲਾ ਰੱਖ। ਬਸੰਤੀ ਕਹਿੰਦੀ, ਹੌਸਲੇ ਵੀ ਢਹਿ ਜਾਂਦੇ ਆ ਕਦੇ ਕਦਾਈਂ। ਪਰਸੋਂ ਵੇਖ ਲਾ ਆਪਣਾ ਜੋਗਾ ਗਲੀ ਵਿੱਚ ਖੇਡੀ ਜਾਵੇ, ਕੁਲਫੀਆਂ ਵਾਲਾ ਲੰਘਿਆ, ਮੈਨੂੰ ਕਹੇ ਮਾਂ ਕੁਲਫੀ ਲੈ ਦੇ। ਮੇਰਾ ਇੰਨਾ ਢਿੱਡ ਮੱਚਿਆ ਕਿ ਮੈਂ ਆਪਦੇ ਮੁੰਡੇ ਨੂੰ ਕੁਲਫੀ ਨਹੀਂ ਦਵਾ ਸਕੀ। ਜੀਤੂ ਕਹਿੰਦਾ, ਚੱਲ ਕੋਈ ਨਾ, ਤੂੰ ਰੱਬ ਤੇ ਕਰ ਭਰੋਸਾ, ਨਾਲੇ ਅੱਜ ਵੀਰਵਾਰ ਆ, ਚਿਰਾਗ ਲਾਤੇ ਪੀਰਾਂ ਦੇ? ਬਸੰਤੀ ਕਹਿੰਦੀ, ਲਾਤੇ ਉਹ ਤਾਂ ਮੈਂ ਬਾਬੇ ਅੱਗੇ ਵੀ ਹੱਥ ਪੱਲਾ ਬੰਨ੍ਹਿਆ ਵੀ ਇਉਂ ਕਿਉਂ ਤੰਗੀ ਆਈ ਆ ਸਾਡੇ ਘਰ। ਨਾਲੇ ਅੱਜ ਬਾਹਰਲੇ ਘਰਾਂ ਆਲਿਆਂ ਦੀ ਜਗੀਰੋ ਆਈ ਸੀ, ਅਖੇ ਸਾਡੇ ਘਰੇ ਕੰਮ ਕਰ ਜਿਆ ਕਰ। ਮੈਂ ਕਿਹਾ ਚੱਲ ਆ ਜਿਆ ਕਰੂੰਗੀ, ਚਾਰ ਪੈਸੇ ਜਿਹੜੇ ਆਇਆ ਕਰਨਗੇ ਇਹਨਾਂ ਦੀ ਫੀਸ ਭਰ ਦਿਆ ਕਰੂੰ ਜਵਾਕਾਂ ਦੀ, ਨਾਲੇ ਗਾਹਾਂ ਵੱਡੀ ਦਾ ਜਾਪਾ ਵੀ ਆਉਣਾ। ਜੀਤੂ ਕਹਿੰਦਾ, ਚੱਲ ਤੂੰ ਰੋਟੀ ਟੁੱਕ ਕਰ ਲੈ ਫਿਰ। ਬਸੰਤੀ ਕਹਿੰਦੀ, ਰੋਟੀ ਤਾਂ ਮੇਰੀ ਧੀ ਲਾਹੀ ਜਾਂਦੀ ਐ, ਨਾਲੇ ਪੜ੍ਹ ਕੇ ਆਉਂਦੀ ਐ, ਨਾਲੇ ਘਰ ਦਾ ਕੰਮ ਵੀ ਕਰਦੀ ਐ ਵਿਚਾਰੀ। ਜੀਤੂ ਕਹਿੰਦਾ, ਮੈਂ ਆਇਆ, ਮਾੜਾ ਜਿਹਾ ਕੰਮ ਸੀ ਮੈਨੂੰ। ਜੀਤੂ ਨੇ ਸਾਈਕਲ ਚੁੱਕਿਆ ਤੇ ਬਾਹਰ ਚਲਾ ਗਿਆ। ਆਉਂਦੇ ਹੋਏ ਜੀਤੂ ਨੇ ਸਾਈਕਲ ਠੱਲ੍ਹਿਆ ਤੇ ਜੱਗੇ ਨੂੰ ਆਵਾਜ਼ਾਂ ਮਾਰਨ ਲੱਗ ਪਿਆ। ਪਿਓ ਦੇ ਹੱਥ ਵਿੱਚ ਫੜੀਆਂ ਕੁਲਫੀਆਂ ਵੇਖ ਜੋਗਾ ਖੁਸ਼ ਹੋ ਗਿਆ। ਜੀਤੂ ਨੇ ਇੱਕ ਇੱਕ ਕੁਲਫੀ ਸਾਰਿਆਂ ਨੂੰ ਦਿੱਤੀ। ਜੱਗੂ ਨੂੰ ਖੁਸ਼ ਵੇਖ ਮਾਂ ਦਾ ਕਾਲਜਾ ਠਰ ਗਿਆ। ਰੀਤ ਘਰ ਦੇ ਹਾਲਾਤਾਂ ਤੋਂ ਜਾਣੂ ਸੀ। ਰੋਟੀ ਖਾ ਕੇ ਉਹ ਮੰਜਿਆਂ ਉੱਪਰ ਬਿਸਤਰੇ ਵਿਛਾ ਰਹੀ ਸੀ। ਰੀਤ ਨੇ ਮਾਂ ਨੂੰ ਕਿਹਾ, ਮੇਰਾ ਟੈਸਟ ਆ, ਤਾਂ ਕਰਕੇ ਮੈਂ ਅੰਦਰ ਬਹਿ ਕੇ ਪੜ੍ਹਨਾ। ਪਰ ਪੜ੍ਹਨੀ ਰੀਤ ਨੇ ਗੁਰੀ ਦੀ ਦਿੱਤੀ ਹੋਈ ਚਿੱਠੀ ਸੀ।
ਮੇਰੀ ਪਿਆਰੀ ਰੀਤ, ਮੈਨੂੰ ਪਤਾ ਤੇਰੇ ਦਿਲ ਵਿੱਚ ਮੇਰੇ ਲਈ ਬਹੁਤ ਪਿਆਰ ਹੈ, ਪਰ ਕਿਸ ਗੱਲੋਂ ਤੂੰ ਡਰਦੀ ਆਂ, ਇਹ ਮੈਂ ਪਤਾ ਕਰ ਹੀ ਲੈਣਾ। ਸੱਚ ਪੁੱਛੇਂ ਤਾਂ ਜਿੰਨਾ ਚਿਰ ਤੇਰਾ ਚਿਹਰਾ ਨਹੀਂ ਦਿਸਦਾ, ਓਨਾ ਟਾਈਮ ਚੈਨ ਨਹੀਂ ਆਉਂਦਾ। ਤੇਰਾ ਮਿੰਨਾ ਜਿਹਾ ਹੱਸਣਾ ਮੈਨੂੰ ਬਹੁਤ ਚੰਗਾ ਲੱਗਦਾ। ਕਾਲਜ ਵਿੱਚ ਮੇਰੀਆਂ ਨਿਗਾਹਾਂ ਬਸ ਤੈਨੂੰ ਹੀ ਲੱਭਦੀਆਂ। ਰੀਤ, ਤੇਰੇ ਬਿਨਾਂ ਤੇਰਾ ਗੁਰੀ ਅਧੂਰਾ, ਬਹੁਤ ਅਧੂਰਾ। ਜੇ ਤੇਰਾ ਦਿਲ ਕੀਤਾ ਤਾਂ ਇਸ ਚਿੱਠੀ ਦਾ ਜਵਾਬ ਦੇਣ ਦੀ ਖੇਚਲ ਜ਼ਰੂਰ ਕਰੀਂ। ਇੱਕ ਗੱਲ ਹੋਰ, ਤੇਰੀਆਂ ਬਾਹਾਂ ਵਿੱਚ ਪਾਈਆਂ ਚੂੜੀਆਂ ਤੇ ਪੈਰਾਂ ਵਿੱਚ ਪਾਈ ਪੰਜੇਬਾਂ ਬਹੁਤ ਸੋਹਣੀ ਲੱਗਦੀ ਸੀ। ਰੀਤ ਦਾ ਦਿਲ ਬਾਗੋ-ਬਾਗ ਹੋ ਗਿਆ ਸੀ। ਉਹ ਇਸ ਚਿੱਠੀ ਨੂੰ ਆਪਣੀ ਹਿੱਕ ਨਾਲ ਲਾਈ ਬੈਠੀ ਰਹੀ, ਪਰ ਕੱਲ੍ਹ ਦਾ ਟੈਸਟ ਵੀ ਯਾਦ ਕਰਨਾ ਸੀ, ਜ਼ਰੂਰੀ ਸੀ। ਉਹਨੇ ਚਿੱਠੀ ਵਾਪਸ ਕਾਪੀ ਵਿੱਚ ਪਾਈ ਤੇ ਟੈਸਟ ਦੀ ਤਿਆਰੀ ਕਰਨ ਲੱਗ ਪਈ। ਦੂਜੇ ਦਿਨ ਸਹਿਜ, ਰੀਤ ਤੇ ਅਮਨ ਕਾਲਜ ਵਿੱਚ ਦਾਖਲ ਹੋਈਆਂ ਤਾਂ ਰੀਤ ਨੂੰ ਅੱਜ ਕਿਤੇ ਗੁਰੀ ਨਜ਼ਰ ਨਾ ਆਇਆ। ਅੱਜ ਟੈਸਟ ਸੀ, ਪਰ ਗੁਰੀ ਨੂੰ ਨਾ ਵੇਖ ਰੀਤ ਥੋੜ੍ਹਾ ਉਦਾਸ ਹੋ ਗਈ। ਟੈਸਟ ਸ਼ੁਰੂ ਹੋਇਆ, ਪਰ ਰੀਤ ਹੁਣ ਵੀ ਕਲਾਸ ਦੇ ਗੇਟ ਵੱਲ ਵੇਖ ਰਹੀ ਸੀ ਕਿ ਗੁਰੀ ਕਦੋਂ ਆਏਗਾ। ਰੀਤ ਨੇ ਟੈਸਟ ਸ਼ੁਰੂ ਹੀ ਕੀਤਾ ਸੀ ਕਿ ਗੁਰੀ ਆ ਗਿਆ। ਮੈਡਮ ਨੂੰ ਦੱਸਿਆ ਕਿ ਮੇਰੇ ਪਾਪਾ ਬਿਮਾਰ ਹੋ ਗਏ ਸੀ, ਤਾਂ ਕਰਕੇ ਲੇਟ ਹੋ ਗਿਆ। ਟੈਸਟ ਹੋਣ ਤੋਂ ਬਾਅਦ ਰੀਤ ਨੇ ਗੁਰੀ ਨੂੰ ਇੱਕ ਚਿੱਠੀ ਫੜਾਈ, ਜਿਸ ਤੇ ਲਿਖਿਆ ਸੀ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਮੈਨੂੰ ਮਾਫ਼ ਕਰੀਂ, ਜਿੰਨਾ ਤੱਕ ਮੇਰੀ ਪੜ੍ਹਾਈ ਨਹੀਂ ਖਤਮ ਹੁੰਦੀ ਤੂੰ ਮੈਨੂੰ ਗੱਲ ਕਰਨ ਵਾਸਤੇ ਨਹੀਂ ਕਹੇਗਾ, ਕਿਉਂਕਿ ਮੇਰੇ ਮਾਂ-ਬਾਪ ਨੂੰ ਮੇਰੇ ਤੋਂ ਬਹੁਤ ਉਮੀਦਾਂ, ਮੈਂ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਨਹੀਂ ਫੇਰ ਸਕਦੀ। ਗੁਰੀ ਦਾ ਦਿਲ ਜਿਹਾ ਟੁੱਟ ਗਿਆ ਸੀ। ਸਹਿਜ ਨੇ ਗੁਰੀ ਨੂੰ ਸਮਝਾਇਆ ਕਿ ਕੋਈ ਕਾਰਨ ਹੋਵੇਗਾ ਤਾਂ ਹੀ ਰੀਤ ਨੇ ਗੱਲ ਕਰਨ ਤੋਂ ਮਨ੍ਹਾ ਕੀਤਾ। ਬਾਕੀ ਸਾਲ ਰਹਿ ਗਿਆ ਆਪਣੀ ਬੀਏ ਪੂਰੀ ਹੋਣ ਵਿੱਚ, ਫਿਰ ਵੇਖਦੇ ਹਾਂ ਰੀਤ ਕੀ ਕਦਮ ਚੁੱਕਦੀ ਹੈ। ਭੋਲੀ ਜਦੋਂ ਆਪ ਸਕੂਲ ਪੜ੍ਹਾਉਣ ਜਾਂਦੀ ਤਾਂ ਬੱਸ ਵਿੱਚ ਮੁੰਡੇ ਕੁੜੀਆਂ ਨੂੰ ਆਪਸ ਵਿੱਚ ਗੱਲਾਂ ਕਰਦੇ ਵੇਖ ਸੋਚਦੀ ਕਿ ਮੇਰੀ ਸਹਿਜ ਦਾ ਮਨ ਨਾ ਭੜਕ ਜਾਵੇ, ਕਿਉਂਕਿ ਇਹ ਉਮਰ ਹੀ ਐਸੀ ਹੁੰਦੀ ਹੈ, ਜਵਾਨੀ ਪਹਿਰੇ ਨਹੀਂ ਪਤਾ ਲੱਗਦਾ। ਸ਼ਾਮ ਨੂੰ ਸਹਿਜ ਜਦੋਂ ਆਈ ਤਾਂ ਭੋਲੀ ਆਪਣੀ ਧੀ ਨੂੰ ਸਮਝਾਉਣ ਲੱਗ ਪਈ ਕਿ ਹਾਲਾਤ ਬਹੁਤ ਖਰਾਬ ਆ, ਮੁੰਡਿਆਂ ਤੋਂ ਥੋੜ੍ਹੀ ਦੂਰ ਹੀ ਰਿਹਾ ਕਰ। ਪਰ ਸਹਿਜ ਬੋਲੀ, ਮਾਂ, ਤੁਸੀਂ ਵੀ ਤਾਂ ਪੜ੍ਹੇ ਲਿਖੇ ਆ, ਪਰ ਅਨਪੜ੍ਹਾਂ ਵਾਲੀਆਂ ਗੱਲਾਂ ਕਿਉਂ ਕਰਦੇ ਰਹੇ ਹੋ? ਮੈਂ ਨਿੱਕੀ ਬੱਚੀ ਨਹੀਂ, ਵੱਡੀ ਹੋ ਗਈ, ਸਭ ਸਮਝਦੀ ਹਾਂ। ਮੁੰਡੇ ਐਨੇ ਵੀ ਗਲਤ ਨਹੀਂ ਹੁੰਦੇ ਜਿੰਨੇ ਆਪਾਂ ਸੋਚਦੇ ਹਾਂ। ਐਨੀ ਗੱਲ ਕਹਿ ਸਹਿਜ ਨੂੰ ਕਾਲਜ ਵਿੱਚ ਪੜ੍ਹਦੇ ਅਰਸ਼ ਦਾ ਚੇਤਾ ਆਇਆ ਕਿ ਉਹ ਵੀ ਤਾਂ ਮੁੰਡਾ ਹੀ ਹੈ ਜਿਹਨੇ ਇੱਕ ਦਿਨ ਮੇਰੀ ਕਿੱਡੀ ਵੱਡੀ ਹੈਲਪ ਕੀਤੀ ਸੀ। ਸਹਿਜ ਨੇ ਆਪਣੀ ਮਾਂ ਨੂੰ ਪਿਆਰੀ ਜਿਹੀ ਜੱਫੀ ਪਾਈ। ਸਹਿਜ ਦੀਆਂ ਗੱਲਾਂ ਸੁਣ ਭੋਲੀ ਵਿੱਚ ਫਿਰ ਆਪਣੀ ਜਵਾਨੀ ਵਿੱਚ ਚਲੀ ਗਈ, ਜਦੋਂ ਉਹ ਤੇ ਜੱਗਾ ਮਿਲੇ ਸੀ। ਰੀਤ ਦੀ ਮਾਂ ਬਸੰਤੀ ਜਗੀਰੋ ਕੇ ਘਰ ਕੰਮ ਧੰਦਾ ਕਰਨ ਚਲੀ ਗਈ।
ਬਸੰਤੀ ਨੇ ਪਹਿਲਾਂ ਗੋਹਾ ਕੂੜਾ ਸਿੱਟਿਆ, ਫਿਰ ਅੰਦਰਲੇ ਵਿਹੜੇ ਵਿੱਚ ਬੌਕਰ ਬੁਹਾਰੀ ਕਰਨ ਲੱਗੀ। ਜਗੀਰੋ ਨੇ ਚਾਹ ਬਣਾਈ ਤੇ ਬਸੰਤੀ ਨੂੰ ਕਿਹਾ, ਕੁੜੇ ਚਾਹ ਪੀ ਲੈ ਬਸੰਤੀਏ, ਫੇਰ ਕਰ ਲਈਂ ਕੰਮ। ਬਸੰਤੀ ਕਹਿੰਦੀ, ਅੰਮਾ ਜੀ ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਕਰ ਲਵਾਂ। ਜਗੀਰੋ ਦੇ ਵਿਆਹ ਹੋਏ ਨੂੰ 10 ਸਾਲ ਹੋ ਗਏ ਸੀ। ਜਦੋਂ ਵਿਆਹੀ ਆਈ ਸੀ ਜਗੀਰੋ, ਪੂਰੇ ਪਿੰਡ ਵਿੱਚ ਉਹਦੇ ਵਰਗੀ ਔਰਤ ਨਹੀਂ ਸੀ। ਜਗੀਰੋ ਦੇ ਘਰ ਵਾਲਾ ਜਸਵੰਤ ਜਗੀਰੋ ਨੂੰ ਵੇਖ-ਵੇਖ ਨਹੀਂ ਸੀ ਰੱਜਦਾ। ਜਗੀਰੋ ਨਾਲ ਵਿਆਹੇ ਜਾਣ ਤੋਂ ਪਹਿਲਾਂ ਜਸਵੰਤ ਦੀ ਆਪਣੀ ਭਰਜਾਈ ਨਾਲ ਬਣਦੀ ਸੀ, ਪਰ ਜਦੋਂ ਦੀ ਜਗੀਰੋ ਆਈ ਸੀ, ਜਸਵੰਤ ਨੇ ਆਪਣੀ ਭਰਜਾਈ ਸਰਜੀਤੋ ਨੂੰ ਬੁਲਾਉਣਾ ਛੱਡ ਦਿੱਤਾ ਸੀ। ਸਰਜੀਤੋ ਅੰਦਰੋਂ ਬਹੁਤ ਦੁਖੀ ਸੀ। ਆਪਣੇ ਮਨ ਵਿੱਚ ਸਕੀਮਾਂ ਘੜਦੀ ਰਹਿੰਦੀ ਕਿ ਕਿਵੇਂ ਜਸਵੰਤ ਨੂੰ ਆਪਣੇ ਵੱਸ ਕੀਤਾ ਜਾਵੇ ਤੇ ਸਾਰੀ ਪੈਲੀ ਆਪਣੇ ਜਵਾਕਾਂ ਨਾਂ ਕਰਵਾਈ ਜਾਵੇ। ਸਰਜੀਤੋ ਜਗੀਰੋ ਨੂੰ ਜਸਵੰਤ ਖਿਲਾਫ਼ ਭੜਕਾਉਂਦੀ ਰਹਿੰਦੀ, ਵੇਖ ਲੈ ਜਗੀਰੋ, ਜਸਵੰਤ ਤਾਂ ਰੰਨਾਂ ਦਾ ਯਾਰ ਐ, ਜਿਹੜੀ ਮਿਲ ਗਈ ਬਸ ਉਸੇ ਨੂੰ। ਜਗੀਰੋ ਕਹਿੰਦੀ, ਭੈਣ ਬੰਦਿਆਂ ਦਾ ਕੀ ਹੁੰਦਾ, ਕੋਈ ਨਾ, ਪਰ ਹੁਣ ਤਾਂ ਮੇਰਾ ਬਹੁਤ ਕਰਦਾ ਸਰਦਾਰ। ਸਰਜੀਤੋ ਕਹਿੰਦੀ, ਲੈ ਜਦੋਂ ਮੈਂ ਵਿਆਹੀ ਆਈ ਸੀ ਮੇਰੇ ਨਾਲ ਬਥੇਰੇ ਪੰਗੇ ਲੈਂਦਾ ਸੀ। ਸਰਜੀਤੋ ਨੇ ਜਸਵੰਤ ਨੂੰ ਮੁੜ ਪਾਉਣ ਦੀ ਕੋਈ ਕੋਸ਼ਿਸ਼ ਨਾ ਛੱਡੀ। ਜਗੀਰੋ ਨੂੰ ਉਹ 10 ਕੁ ਦਿਨਾਂ ਬਾਅਦ ਹੀ ਪੇਕੇ ਭੇਜ ਦਿੰਦੀ ਤਾਂ ਕਿ ਜਸਵੰਤ ਉਹਨੂੰ ਛੱਡ ਮੇਰੇ ਨਾਲ ਰਾਤਾਂ ਕੱਟੇ। ਜਸਵੰਤ ਨੂੰ ਮੁੜ ਪਾਉਣ ਦੀ ਕੋਸ਼ਿਸ਼ ਸਰਜੀਤੋ ਦੀ ਕਾਮਯਾਬ ਹੋਈ ਜਦੋਂ ਉਹਨੇ ਜਗੀਰੋ ਦੇ ਪੇਕੇ ਚਲੇ ਜਾਣ ਦਾ ਲਾਹਾ ਲੈ ਜਸਵੰਤ ਨਾਲ ਹਮ ਬਿਸਤਰ ਹੋ ਗਰਭਵਤੀ ਹੋ ਗਈ ਸੀ। ਸਰਜੀਤੋ ਨੂੰ ਲੱਗਦਾ ਕਿ ਉਹਨੇ ਬਹੁਤ ਵੱਡੀ ਕਾਮਯਾਬੀ ਹਾਸਲ ਕਰ ਲਈ। ਜਦੋਂ ਜਗੀਰੋ ਆਪਣੇ ਪੇਕਿਆਂ ਤੋਂ ਵਾਪਸ ਆਈ ਤਾਂ ਜਸਵੰਤ ਦਾ ਸਰਜੀਤੋ ਨਾਲ ਪਿਆਰ ਨਾਲ ਰਹਿਣਾ ਉਹਨੂੰ ਚੰਗਾ ਜਿਹਾ ਨਾ ਲੱਗਿਆ। ਰਾਤ ਨੂੰ ਜਸਵੰਤ ਨਾਲ ਜਗੀਰੋ ਗੱਲਾਂ ਕਰਨ ਲੱਗੀ, ਵੇਖੋ ਜੀ, ਆਹ ਤੁਹਾਡੇ ਵਾਸਤੇ ਬੇਬੇ ਨੇ ਸਵੈਟਰ ਬੁਣ ਕੇ ਭੇਜਿਆ। ਜਸਵੰਤ ਨੇ ਨਾਲ ਹੀ ਜਵਾਬ ਦਿੱਤਾ, ਹਾਂ ਸੋਹਣਾ ਬਹੁਤ। ਜਗੀਰੋ ਕਹਿੰਦੀ, ਵੇਖਿਆ ਤਾਂ ਹੈ ਨਹੀਂ, ਤੁਸੀਂ ਊਈਂ ਕਹਿਤਾ। ਜਸਵੰਤ ਕਹਿੰਦਾ, ਮੈਂ ਤਾਂ ਥੱਕਿਆ ਪਿਆ, ਤੜਕੇ ਵੇਖ ਲੂੰ, ਤੂੰ ਵੀ ਪੈ ਜਾ। ਜਗੀਰੋ ਕਹਿੰਦੀ, ਸੱਚ ਬੇਬੇ ਕਹਿੰਦੀ ਸੀ ਵੀ ਹਜੇ ਤੱਕ ਜਵਾਕ ਕਿਉਂ ਨਹੀਂ ਹੋਇਆ, ਫਿਕਰ ਜਿਹਾ ਕਰਦੀ ਸੀ ਵਿਚਾਰੀ। ਜਸਵੰਤ ਕਹਿੰਦਾ, ਫਿਰ ਤੂੰ ਕਹਿ ਦਿੰਦੀ ਵੀ ਮੇਰੀ ਹੀ ਸ਼ਰਮ ਲਾਹੀ ਐ, ਤੀਜੇ ਦਿਨ ਤਾਂ ਪੇਕੇ ਆ ਵੱਜਦੀ ਆਂ, ਜਵਾਕ ਕੀ ਸੁੱਤੇ ਪਿਆ ਹੋ ਜੂ। ਜਗੀਰੋ ਨੇ ਜਸਵੰਤ ਦਾ ਬਦਲਿਆ ਰੂਪ ਪਹਿਲੀ ਵਾਰ ਵੇਖਿਆ ਸੀ, ਕਿਉਂਕਿ ਪਹਿਲਾਂ ਤਾਂ ਉਹ ਜਗੀਰੋ ਬਿਨਾਂ ਮਿੰਟ ਵੀ ਨਹੀਂ ਸੀ ਸਾਰਦਾ। ਜਗੀਰੋ ਦੇ ਸੱਸ ਤੇ ਸਹੁਰਾ ਵੀ ਨਹੀਂ ਸੀ ਜਿਹੜਾ ਉਹ ਉਹਨਾਂ ਕੋਲ ਦੁੱਖ ਰੋਂਦੀ। ਢਿੱਡ ਦੀਆਂ ਪੀੜਾਂ ਅੰਦਰ ਗੰਢਾਂ ਬਣ ਕੇ ਹੀ ਰਹਿ ਗਈਆਂ। ਸਰਜੀਤੋ ਖੁਸ਼ ਸੀ, ਹੁਣ ਤਾਂ ਉਹ ਜਗੀਰੋ ਨੂੰ ਵੀ ਮੂੰਹ ਨਹੀਂ ਸੀ ਬੋਲਦੀ। ਜਗੀਰੋ ਦੇ ਕੋਈ ਬੱਚਾ ਨਾ ਹੋਇਆ, ਪਰ ਸਰਜੀਤੋ ਦੇ ਮੁੰਡਾ ਹੋਇਆ। ਜਮਾਂ ਜਸਵੰਤ ਦੀ ਸੂਰਤ ਸੀ। ਉਹ ਸਮਝ ਗਈ ਸੀ ਸਰਜੀਤੋ ਦੀ ਖੇਡੀ ਖੇਡ ਨੂੰ। ਸਰਜੀਤੋ ਨੂੰ ਉਹਦੇ ਪੇਕੇ ਲੈ ਗਏ।
ਮਹੀਨੇ ਕੁ ਵਾਸਤੇ ਜਗੀਰੋ ਨੇ ਸ਼ੁਕਰ ਮਨਾਇਆ ਕਿ ਚੱਲ ਹੁਣ ਤਾਂ ਜਸਵੰਤ ਮੇਰੀ ਸਾਰ ਲਊਗਾ। ਰਾਤ ਨੂੰ ਜਗੀਰੋ ਜਸਵੰਤ ਦੀ ਆਦਤ ਅਨੁਸਾਰ ਮੇਜ਼ ਤੇ ਗੜਵੀ ਪਾਣੀ ਦੀ ਤੇ ਘਰ ਦੀ ਕੱਢੀ ਸ਼ਰਾਬ ਦਾ ਅੱਧੀਆ ਰੱਖ ਦਿੰਦੀ। ਸਰਜੀਤੋ ਨੂੰ ਗਿਆਂ 10 ਦਿਨ ਹੋ ਗਏ ਸੀ। ਜਸਵੰਤ ਨੂੰ ਵੀ ਪਿਆਰ ਦੀ ਖਿੱਚ ਸੀ। ਜਗੀਰੋ ਨੇ ਜਸਵੰਤ ਦੀਆਂ ਭਾਵਨਾਵਾਂ ਭਾਂਪਦਿਆਂ ਜਦੋਂ ਉਹਨੇ ਦਾਰੂ ਪੀਤੀ ਤਾਂ ਉਹਦੇ ਨੇੜੇ ਜਿਹੀ ਹੋ ਗਈ ਤੇ ਪੇਕਿਓਂ ਆਈ ਸਰਜੀਤੋ ਜਗੀਰੋ ਨੂੰ ਖੁਸ਼ ਵੇਖ ਹੱਕੀ ਬੱਕੀ ਰਹਿ ਗਈ ਤੇ ਸੋਚਣ ਲੱਗੀ, ਇਹ ਕੀ ਮਾਜਰਾ ਹੋਇਆ, ਕਿਤੇ ਜਸਵੰਤ ਨੂੰ ਆਪਦੇ ਵੱਲ ਤਾਂ ਨਹੀਂ ਕਰ ਲਿਆ ਰੰਨ ਨੇ। ਘਰ ਵਿੱਚ ਗੇੜਾ ਮਾਰਨ ਆਈ ਮੇਲੋ ਦਾਈ ਤੋਂ ਜਦੋਂ ਸਰਜੀਤੋ ਨੂੰ ਪਤਾ ਲੱਗਿਆ ਕਿ ਜਗੀਰੋ ਦੇ ਪੈਰ ਭਾਰੀ ਆ, ਤਾਂ ਉਹ ਪੇਕੇ ਜਾਣ ਤੇ ਪਛਤਾ ਰਹੀ ਸੀ ਕਿ ਆਹ ਕੀ ਹੋ ਗਿਆ, ਜੇ ਜਗੀਰੋ ਨੇ ਮੁੰਡਾ ਜੰਮਤਾ ਤਾਂ ਪੈਲੀ ਮੇਰੇ ਜਵਾਕਾਂ ਕੋਲੋਂ ਖੁੰਝ ਜਾਊਗੀ। ਸਰਜੀਤੋ ਜਸਵੰਤ ਨਾਲ ਗੱਲ ਕਰਨ ਦੇ ਬਹਾਨੇ ਭਾਲਦੀ, ਪਰ ਜਗੀਰੋ ਅੱਗੇ ਹੋ ਜਾਂਦੀ। ਹੁਣ ਸਰਜੀਤੋ ਨੂੰ ਉਹ ਜਸਵੰਤ ਨਾਲ ਬਹੁਤੀ ਗੱਲ ਕਰਨ ਨਹੀਂ ਸੀ ਦਿੰਦੀ। ਇਸ਼ਕ ਅਤੇ ਲਾਲਚ ਵਿੱਚ ਅੰਨ੍ਹੀ ਹੋਈ ਸਰਜੀਤੋ ਨੇ ਮੇਲੋ ਨੂੰ ਲਾਲਚ ਵਿੱਚ ਲੈ ਲਿਆ ਤੇ ਮੇਲੋ ਇੱਕ ਦਿਨ ਘਰ ਆਈ ਜਗੀਰੋ ਨੂੰ ਬਹਾਨੇ ਨਾਲ ਕਿਹਾ ਕਿ ਤੇਰਾ ਜਵਾਕ ਮੈਨੂੰ ਟੇਢਾ ਲੱਗਦਾ, ਲਿਆ ਭਾਈ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਠੀਕ ਕਰਦਾ, ਫਿਰ ਵੀ ਆਪਣੀ ਤਾਂ ਘਰ ਦੀ ਗੱਲ ਹੈ। ਮੇਲੋ ਨੇ ਐਸੀ ਦਵਾਈ ਜਗੀਰੋ ਦੇ ਅੰਦਰ ਧਰੀ ਕਿ ਮਹੀਨੇ ਕੁ ਬਾਅਦ ਜਗੀਰੋ ਦੇ ਦਰਦ ਉੱਠਣ ਲੱਗ ਪਿਆ। ਪਿੰਡ ਦੇ ਡਾਕਟਰਾਂ ਤੋਂ ਬਾਹਰੀ ਗੱਲ ਸੀ। ਜਸਵੰਤ ਜਗੀਰੋ ਨੂੰ ਸ਼ਹਿਰ ਲੈ ਗਿਆ। ਡਾਕਟਰਨੀ ਨੇ ਚੈੱਕਅਪ ਕਰ ਦੱਸਿਆ ਕਿ ਬੱਚਾ ਅੰਦਰ ਹੀ ਮਰ ਚੁੱਕਿਆ, ਬੱਚੇਦਾਨੀ ਵੀ ਹੁਣ ਕੱਢਣੀ ਪੈਣੀ ਸੀ, ਕਿਉਂਕਿ ਮੇਲੋ ਦੀ ਰੱਖੀ ਦਵਾਈ ਨਾਲ ਬੱਚੇਦਾਨੀ ਅੰਦਰੋਂ ਗਲਣੀ ਸ਼ੁਰੂ ਹੋ ਗਈ ਸੀ। ਜਗੀਰੋ ਅੰਦਰੋਂ ਟੁੱਟ ਗਈ ਸੀ। ਜਸਵੰਤ ਵੀ ਬਹੁਤ ਦੁਖੀ ਸੀ। ਸਰਜੀਤੋ ਅੰਦਰੋਂ ਅੰਦਰ ਖੁਸ਼ ਸੀ ਐਡਾ ਵੱਡਾ ਪਾਪ ਕਰਕੇ। ਸਰਜੀਤੋ ਦਾ ਛੋਟਾ ਮੁੰਡਾ 3 ਸਾਲ ਦਾ ਹੋ ਗਿਆ ਸੀ। ਉਹ ਸਰਜੀਤੋ ਨਾਲੋਂ ਜਗੀਰੋ ਦੀ ਗੋਦੀ ਵੱਧ ਰਹਿੰਦਾ। ਜੇਕਰ ਵਿਹੜੇ ਵਿੱਚ ਕਿਤੇ ਜਗੀਰੋ ਨਾ ਦਿਸਦੀ ਤਾਂ ਭੱਜਿਆ ਭੱਜਿਆ ਬਾੜੇ ਵਿੱਚ ਚਲਾ ਜਾਂਦਾ ਤੇ ਪਾਥੀਆਂ ਪਾਥਦੀ ਜਗੀਰੋ ਦੇ ਗਲ ਨਾਲ ਲਮਕੀ ਜਾਂਦਾ। ਜਗੀਰੋ ਨੂੰ ਉਹ ਵੱਡੀ ਮੰਮੀ ਹੀ ਕਹਿੰਦਾ। ਜਗੀਰੋ ਨੂੰ ਲਖਵੀਰ ਆਪਣੇ ਕੁੱਖੋਂ ਜਾਇਆ ਹੀ ਲੱਗਦਾ ਸੀ। ਇੱਕ ਗੱਲ ਹੋਰ, ਲਖਵੀਰ ਸਰਜੀਤੋ ਦੀ ਥਾਂ ਜਗੀਰੋ ਨਾਲ ਹੀ ਪੈਣ ਲੱਗ ਪਿਆ ਸੀ। ਜਗੀਰੋ ਵੀ ਲਖਵੀਰ ਦਾ ਬਹੁਤ ਮੋਹ ਕਰਦੀ ਸੀ। ਜਸਵੰਤ ਲਖਵੀਰ ਨੂੰ ਜਗੀਰੋ ਨਾਲ ਰਹਿੰਦਾ ਵੇਖ ਖੁਸ਼ ਹੋ ਜਾਂਦਾ ਸੀ, ਪਰ ਜਗੀਰੋ ਦਾ ਅੰਦਰ ਕਈ ਵਾਰ ਆਪਣੇ ਮਰ ਚੁੱਕੇ ਜਵਾਕ ਨੂੰ ਯਾਦ ਕਰ ਰੋ ਪੈਂਦਾ। ਸਰਜੀਤੋ ਦੇ ਘਰ ਵਾਲਾ ਹਰਚਰਨ ਰੱਬ ਦਾ ਹੀ ਬੰਦਾ ਸੀ। ਸਾਰਾ ਦਿਨ ਉਹ ਖੇਤਾਂ ਵਿੱਚ ਹੀ ਹੁੰਦਾ।
ਘੱਟ ਵੱਧ ਹੀ ਘਰ ਆਉਂਦਾ। ਰੱਬ ਮਾੜੇ ਕਰਮ ਕਰਨ ਵਾਲਿਆਂ ਦਾ ਹਿਸਾਬ ਜ਼ਰੂਰ ਰੱਖਦਾ। ਮੇਲੋ ਦਾਈ ਜਿਸਨੇ ਜਗੀਰੋ ਦੀ ਜ਼ਿੰਦਗੀ ਤਬਾਹ ਕੀਤੀ ਸੀ, ਉਹਦੇ ਸਾਰੇ ਪਿੰਡੇ ਤੇ ਕੋਹੜ ਚੱਲ ਗਿਆ ਸੀ। ਨੌਹਾਂ ਧੀਆਂ ਪੁੱਤ ਕੋਈ ਨਹੀਂ ਸੀ ਸਾਂਭਦਾ। ਉਹ ਮੰਜੇ ਉੱਤੇ ਪਈ ਆਪਣੇ ਕੀਤੇ ਮਾੜੇ ਕੰਮਾਂ ਨੂੰ ਯਾਦ ਕਰਦੀ ਰਹਿੰਦੀ। ਇੱਕ ਦਿਨ ਮੇਲੋ ਨੇ ਪਤਾ ਲੈਣ ਆਈ ਗੁਆਂਢਣ ਬੱਸੋ ਨੂੰ ਸੁਨੇਹਾ ਭੇਜਿਆ ਕਿ ਜਗੀਰੋ ਨੂੰ ਮੇਰੇ ਕੋਲ ਭੇਜੀਂ ਪਰਦੇ ਜੇ ਨਾਲ। ਜਗੀਰੋ ਨੂੰ ਜਦ ਬੱਸੋ ਨੇ ਕਿਹਾ ਕਿ ਤੈਨੂੰ ਮੇਲੋ ਸੱਦਦੀ ਸੀ ਤਾਂ ਮੇਲੋ ਕੋਲ ਚਲੀ ਗਈ। ਮੇਲੋ ਨੇ ਕਿਹਾ, ਪੁੱਤ, ਮੇਰੇ ਕੀਤੇ ਮਾੜੇ ਕਰਮਾਂ ਦੀ ਸਜ਼ਾ ਮੈਨੂੰ ਇੱਥੇ ਹੀ ਮਿਲ ਗਈ। ਮੈਂ ਹੀ ਤੇਰਾ ਕੇਸ ਖਰਾਬ ਕੀਤਾ ਸੀ ਪੁੱਤ, ਉਹ ਵੀ ਤੇਰੀ ਜਠਾਣੀ ਸਰਜੀਤੋ ਦੇ ਕਹਿਣ ਤੇ। ਹੋ ਸਕੇ ਤਾਂ ਪੁੱਤ ਮੈਨੂੰ ਮਾਫ਼ ਕਰ ਦੀਂ। ਜਗੀਰੋ ਸੋਚਣ ਲੱਗੀ, ਕਿੱਡੀ ਨਿਰਦੈਣ ਨਿਕਲੀ, ਜੇ ਮੇਰਾ ਬੰਦਾ ਸਾਂਭਣਾ ਸੀ ਸ਼ਰੇਆਮ ਮੈਨੂੰ ਕਹਿ ਦਿੰਦੀ, ਜਿਹੜੀ ਖੇਹ ਖਾਣੀ ਸੀ ਖਾ ਲੈਂਦੀ, ਪਰ ਮੇਰੀ ਕੁੱਖ ਵਿੱਚ ਪਲਦੇ ਜਵਾਕ ਨੂੰ ਤਾਂ ਨਾ ਨੁਕਸਾਨ ਪਹੁੰਚਾਉਂਦੀ। ਕਿੱਡਾ ਦੁਸ਼ਕਰਮ ਕੀਤਾ ਇਸ ਨੇ। ਸਰਜੀਤੋ ਨੂੰ ਫਿਰ ਵੀ ਜਗੀਰੋ ਨੇ ਕੁਝ ਨਾ ਕਿਹਾ। ਪਤਾ ਸਰਜੀਤੋ ਨੂੰ ਵੀ ਲੱਗ ਗਿਆ ਸੀ। ਸਰਜੀਤੋ ਦੇ ਦੋ ਵੱਡੇ ਜਵਾਕ ਮੁੰਡਾ ਤੇ ਕੁੜੀ ਪੜ੍ਹਨ ਲੱਗ ਪਏ ਸਨ। ਛੋਟਾ ਹਜੇ ਸਕੂਲ ਨਹੀਂ ਸੀ ਲੱਗਿਆ। ਸਰਜੀਤੋ ਖੇਤ ਰੋਟੀਆਂ ਫੜਾਉਣ ਗਈ ਤਾਂ ਅਗਾਂਹ ਹਰਨੇਕ ਵੱਟ ਤੇ ਬੈਠਾ ਸੀ। ਸਰਜੀਤੋ ਨੇ ਹਰਨੇਕ ਨੂੰ ਪੁੱਛਿਆ, ਐਂ ਬੈਠਾ ਜਿਵੇਂ ਕੁੜੀ ਦੱਬ ਕੇ ਆਇਆ ਹੁੰਨਾ? ਹਰਨੇਕ ਕਹਿੰਦਾ, ਬਸ ਕੁਛ ਐਂ ਹੀ ਸਮਝ ਲਾ। ਸਰਜੀਤ ਕੁਰੇ, ਵੇਖ ਲਾ, ਲਾਲਚ ਬੰਦੇ ਤੋਂ ਕੀ ਕੁਝ ਕਰਵਾ ਦਿੰਦਾ। ਸਰਜੀਤੋ ਡਰ ਗਈ, ਇਹ ਮੈਨੂੰ ਹੀ ਕਹਿ ਰਿਹਾ, ਕਿਤੇ ਇਹਨੂੰ ਪਤਾ ਤਾਂ ਨਹੀਂ ਲੱਗ ਗਿਆ ਮੇਰੇ ਬਾਰੇ। ਹਰਨੇਕ ਕਹਿੰਦਾ, ਮੈਂ ਆਪਣੇ ਭਰਾ ਬਾਰੇ ਸੋਚ ਰਿਹਾ, ਵੇਖ ਲਾ ਜੇ ਉਹਦੇ ਵੀ ਔਲਾਦ ਹੁੰਦੀ ਦੋਹੇਂ ਪਰਿਵਾਰ ਹੱਸਦੇ ਵਸਦੇ ਰਹਿਣਾ ਸੀ। ਕਿੱਥੇ ਮੇਰਾ ਭਰਾ ਮੇਰੀ ਸੱਜੀ ਬਾਂਹ ਜਵਾਕ ਕੰਨੀਓਂ ਊਣਾ ਹੋ ਗਿਆ। ਇਹਨੇ ਕੀ ਪੁੰਨ ਕੇ ਬੀਜਿਆ, ਰੱਬ ਇਹਦੀ ਸੁਣ ਲੈਂਦਾ। ਸਰਜੀਤੋ ਕਹਿੰਦੀ, ਰੱਬ ਦੇ ਰੰਗ ਆ, ਕਿਹੜਾ ਕਿਸੇ ਦੇ ਵੱਸ ਹੁੰਦਾ। ਜੇ ਬੰਦੇ ਦੇ ਆਪਦੇ ਹੱਥ ਹੁੰਦਾ ਹੁਣ ਤਾਂ ਕੀ ਦਾ ਕੀ ਹੁੰਦਾ। ਹਰਨੇਕ ਕਹਿੰਦਾ, ਰੱਬ ਦੇ ਰੰਗ ਨੀ ਸਰਜੀਤ ਕੁਰੇ, ਜੇ ਤੂੰ ਮੇਲੋ ਤੋਂ ਇਹ ਕੁਕਰਮ ਨਾ ਕਰਵਾਉਂਦੀ ਤਾਂ ਅੱਜ ਮੇਰੇ ਭਰਾ ਦੀ ਝੋਲੀ ਵੀ ਭਰੀ ਹੁੰਦੀ। ਸਰਜੀਤੋ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਤੇ ਬਿੱਟ-ਬਿੱਟ ਹਰਨੇਕ ਵੱਲ ਵੇਖਣ ਲੱਗੀ। ਹਰਨੇਕ ਕਹਿੰਦਾ, ਤੈਨੂੰ ਕੀ ਲੱਗਦਾ ਮੈਨੂੰ ਕੁਝ ਪਤਾ ਨਹੀਂ? ਹਾਂ, ਕਿੱਥੇ ਫਿਰਦੀ ਐ ਸਰਜੀਤੋ ਕੁਰੇ, ਮੈਂ ਤਾਂ ਸਭ ਜਾਣਦਾ, ਪਰ ਮੈਂ ਖੌਰੇ ਕਿਹੜੀ ਗੱਲੋਂ ਚੁੱਪ ਕਰ ਗਿਆ। ਸਰਜੀਤੋ ਹਰਨੇਕ ਦੇ ਪੈਰੀਂ ਡਿੱਗ ਪਈ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਲਾਲਚ ਨੇ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਸੀ। ਸਰਜੀਤੋ ਨੇ ਚੁੱਪਚਾਪ ਬੈਠੇ ਹਰਨੇਕ ਨੂੰ ਹਲੂਣਿਆ। ਹਰਨੇਕ ਕਹਿੰਦਾ, ਜੇ ਹਜੇ ਵੀ ਤੂੰ ਚਾਹੁੰਦੀ ਏਂ ਜਗੀਰੋ ਖੁਸ਼ ਵਸੇ, ਮੇਰੀ ਗੱਲ ਮੰਨੇਗੀ? ਸਰਜੀਤੋ ਕਹਿੰਦੀ, ਹਾਂ ਮੈਂ ਮੰਨੂਗੀ, ਤੂੰ ਦੱਸ ਕੀ ਕਰਾਂ ਮੈਂ?
ਹਰਨੇਕ ਕਹਿੰਦਾ, ਛੋਟਾ ਮੁੰਡਾ ਤੂੰ ਜਗੀਰੋ ਦੇ ਝੋਲੀ ਪਾ ਦੇ। ਸਰਜੀਤੋ ਕਹਿੰਦੀ, ਇਹ ਤੂੰ ਕੀ ਕਹਿਣਾ? ਹਰਨੇਕ ਕਹਿੰਦਾ, ਹੱਕ ਤਾਂ ਉਹਦੇ ਤੇ ਜਸਵੰਤ ਦਾ ਹੀ ਆ। ਹਰਨੇਕ ਸਰਜੀਤੋ ਵੱਲ ਝਾਕਿਆ ਤਾਂ ਸਰਜੀਤੋ ਦੀ ਨੀਵੀਂ ਪੈ ਗਈ, ਕਿਉਂਕਿ ਛੋਟਾ ਮੁੰਡਾ ਜਸਵੰਤ ਦਾ ਹੀ ਸੀ। ਹਰਨੇਕ ਕਹਿੰਦਾ, ਅੱਜ ਹੀ ਘਰੇ ਤੂੰ ਇਹ ਗੱਲ ਕਰਨੀ ਆ, ਦੂਜੀ ਗੱਲ ਆਪਾਂ ਖੇਤ ਕਰ ਪਾਉਣਾ, ਪਿੰਡ ਜਸਵੰਤ ਤੇ ਜਗੀਰੋ ਰਹਿਣਗੇ। ਸਰਜੀਤੋ ਨੇ ਭਰੀਆਂ ਅੱਖਾਂ ਨਾਲ ਹਾਮੀ ਭਰੀ। ਦੂਜੇ ਦਿਨ ਸੰਗਰਾਂਦ ਸੀ, ਸਾਰੇ ਜਾਣੇ ਨਹਾ ਲਏ ਗੁਰੂ ਘਰ ਜਾਣ ਵਾਸਤੇ। ਗੁਰੂ ਘਰ ਜਾ ਕੇ ਸਰਜੀਤੋ ਨੇ ਭਾਈ ਜੀ ਤੋਂ ਅਰਦਾਸ ਕਰਵਾਈ ਤੇ ਅੱਜ ਤੋਂ ਮੇਰਾ ਛੋਟਾ ਮੁੰਡਾ ਹਰਮੀਤ ਜਗੀਰੋ ਦਾ ਮੁੰਡਾ ਹੋਇਆ। ਜਗੀਰੋ ਸਰਜੀਤੋ ਵੱਲ ਵੇਖ ਹੈਰਾਨ ਰਹਿ ਗਈ। ਬਾਹਰ ਆ ਸਰਜੀਤੋ ਨੇ ਜਗੀਰੋ ਨੂੰ ਘੁੱਟ ਕੇ ਜੱਫੀ ਪਾਈ ਤੇ ਕਿਹਾ, ਮੇਰੇ ਤੋਂ ਹੋਈ ਗਲਤੀ ਰੱਬ ਨੇ ਵੀ ਮੈਨੂੰ ਮਾਫ਼ ਨਹੀਂ ਕਰਨੀ। ਹੋ ਸਕੇ ਜਗੀਰੋ ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੇਰੀ ਬਹੁਤ ਵੱਡੀ ਗੁਨਾਹਗਾਰ ਹਾਂ। ਹਰਨੇਕ ਨੇ ਆਪਣੇ ਭਾਈ ਨੂੰ ਕਿਹਾ ਕਿ ਜਾਂ ਤਾਂ ਤੂੰ ਪਿੰਡ ਰਹਿ ਪਾ ਤੇ ਖੇਤ ਕਰ ਪਾ ਲਾ, ਜਾਂ ਮੈਂ ਖੇਤ ਕਰ ਮੈਂ ਪਾ ਲੈਨਾ। ਜਸਵੰਤ ਵੀ ਆਪਣੇ ਕੀਤੇ ਤੇ ਸ਼ਰਮਿੰਦਾ ਸੀ। ਦੋਹੇਂ ਭਰਾ ਅੱਡ ਹੋ ਗਏ ਸੀ, ਪਰ ਖੇਤੀ ਸਾਂਝੀ ਸੀ। ਬਸੰਤੀ ਨੇ ਪੁੱਛਿਆ, ਆਪਣਾ ਕਾਕਾ ਕਿੱਥੇ ਆ? ਜਗੀਰੋ ਕਹਿੰਦੀ, ਤੇਰੇ ਬਾਬੇ ਨੇ ਬਾਹਰ ਪੜ੍ਹਨ ਲਾਤਾ, ਮੇਰਾ ਤਾਂ ਜੀਅ ਨਹੀਂ ਲੱਗਦਾ ਉਹਦੇ ਬਿਨਾਂ ਹੀ, ਨਾ ਹੀ ਕੋਈ ਆਹਰ ਹੁੰਦਾ, ਤਾਂ ਹੀ ਮੈਂ ਤੈਨੂੰ ਸੱਦਿਆ। ਸਹਿਜ, ਅਮਨ ਤੇ ਰੀਤ ਕਲਾਸ ਵਿੱਚ ਮਸਤੀ ਵੀ ਬਹੁਤ ਕਰਦੀਆਂ ਸੀ। ਕੁਝ ਕੁ ਦਿਨਾਂ ਤੋਂ ਰੀਤ ਦਾ ਮੂਡ ਕੁਝ ਠੀਕ ਨਹੀਂ ਸੀ। ਰੀਤ ਬਾਰੇ ਸਹਿਜ ਨੂੰ ਪਤਾ ਸੀ ਕਿ ਇਹ ਗੁਰੀ ਕਰਕੇ ਹੀ ਉਦਾਸ ਆ, ਕਿਉਂਕਿ ਗੁਰੀ ਨੇ ਹੁਣ ਰੀਤ ਨੂੰ ਬੁਲਾਉਣਾ ਛੱਡ ਦਿੱਤਾ ਸੀ। ਰੀਤ ਜੇਕਰ ਵੇਖਦੀ ਤਾਂ ਗੁਰੀ ਆਪਣਾ ਮੂੰਹ ਪਾਸੇ ਕਰ ਲੈਂਦਾ। ਕਾਲਜ ਵਿੱਚ ਇੱਕ ਕੁੜੀ ਹੁਸਨ ਸੀ ਜੋ ਗੁਰੀ ਤੇ ਬਹੁਤ ਮਰਦੀ ਸੀ। ਉਹਨੂੰ ਪਤਾ ਲੱਗਿਆ ਕਿ ਗੁਰੀ ਰੀਤ ਨੂੰ ਪਸੰਦ ਕਰਦਾ, ਪਰ ਰੀਤ ਨੇ ਉਸ ਨਾਲ ਗੱਲ ਕਰਨ ਤੋਂ ਮਨ੍ਹਾ ਕਰ ਦਿੱਤਾ ਤਾਂ ਉਹਨੂੰ ਮੌਕਾ ਮਿਲ ਗਿਆ ਸੀ ਗੁਰੀ ਨਾਲ ਗੱਲ ਕਰਨ ਦਾ। ਤਿੰਨੇ ਸਹੇਲੀਆਂ ਕੰਟੀਨ ਵਿੱਚ ਬੈਠੀਆਂ ਚਾਹ ਪੀ ਰਹੀਆਂ ਸਨ। ਗੁਰੀ ਕੰਟੀਨ ਦੇ ਬਾਹਰ ਖੜ੍ਹਾ ਸੀ ਕਿ ਹੁਸਨ ਆਈ ਤੇ ਬੋਲੀ, ਗੁਰੀ ਕੀ ਗੱਲ ਅੱਜ ਇਕੱਲਾ ਹੀ ਖੜ੍ਹਾ? ਗੁਰੀ ਕਹਿੰਦਾ, ਇਕੱਲੇ ਕਿੱਥੇ ਆਂ, ਆਜਾ ਆਪਾਂ ਚਾਹ ਪੀਏ। ਹੁਸਨ ਗੁਰੀ ਦੀ ਗੱਲ ਸੁਣ ਬਾਗੋ ਬਾਗ ਹੋ ਗਈ, ਪਰ ਰੀਤ ਨੂੰ ਇਹ ਗੱਲ ਸੁਣ ਗਈ ਸੀ। ਉਹ ਗੁਰੀ ਵੱਲ ਝਾਕੀ। ਗੁਰੀ ਨੂੰ ਪਤਾ ਸੀ ਕਿ ਰੀਤ ਨੂੰ ਬੁਰਾ ਲੱਗਿਆ, ਪਰ ਫਿਰ ਵੀ ਉਹ ਰੀਤ ਦੇ ਸਾਹਮਣੇ ਹੀ ਹੁਸਨ ਨਾਲ ਬੈਠ ਗਿਆ। ਸੰਸਾਰ ਵਿੱਚ ਅਨੇਕਾਂ ਹਾਦਸੇ ਵਾਪਰਦੇ ਆ, ਖੁਸ਼ੀਆਂ ਗਮੀਆਂ ਜ਼ਿੰਦਗੀ ਦਾ ਹਿੱਸਾ। ਕੁਦਰਤ ਦਾ ਨਿਜ਼ਮ ਆ ਕਿ ਧਰਤੀ ਉੱਤੇ ਆਈ ਹਰ ਚੀਜ਼ ਦੀ ਉਤਪਤੀ ਅਤੇ ਵਿਨਾਸ਼ ਤੈਅ ਹੁੰਦਾ ਏ। ਕੁਦਰਤ ਦੇ ਨਿਯਮਾਂ ਨੂੰ ਕੋਈ ਤੋੜ ਵੀ ਨਹੀਂ ਸਕਦਾ। ਸਭ ਤੋਂ ਵੱਧ ਕੋਮਲ ਹਿਰਦਾ ਦਰਦਾਂ ਨੂੰ ਸਹਿਣ ਦੀ ਸ਼ਕਤੀ ਪਰਮਾਤਮਾ ਨੇ ਔਰਤ ਨੂੰ ਦਿੱਤਾ। ਬਹੁਤ ਸਾਰੇ ਧਰਤੀ ਦੇ ਰੁੱਖ, ਨਿੰਮ, ਧਰੇਕ, ਟਾਹਲੀਆਂ ਮੈਨੂੰ ਇੱਕ ਔਰਤ ਦਾ ਰੂਪ ਲੱਗਦੇ ਐ, ਜਿਵੇਂ ਜੰਡ, ਕਰੀਰ, ਬੋਹੜ, ਪਿੱਪਲ, ਇਹ ਇੱਕ ਮਨੁੱਖ ਦੀ ਤਰ੍ਹਾਂ।
ਔਰਤ ਕਦੇ ਹੱਸਦੀ ਤੇ ਕਦੇ ਰੋਂਦੀ ਹੈ। ਜਿਵੇਂ ਪਤਝੜ ਤੋਂ ਬਾਅਦ ਬਸੰਤ ਰੁੱਤ ਦਾ ਆਉਣਾ ਲਾਜ਼ਮੀ ਹੁੰਦਾ, ਉਵੇਂ ਹੀ ਔਰਤ ਜਦੋਂ ਦੁੱਖ ਵਿੱਚੋਂ ਗੁਜ਼ਰਦੀ ਆ ਤਾਂ ਉਹਦਾ ਸਹਾਰਾ ਵੀ ਕੋਈ ਨਾ ਕੋਈ ਜ਼ਰੂਰ ਬਣਦਾ। ਮੇਰੇ ਨਾਵਲ ਦੀਆਂ ਧਰੇਕਾਂ ਜਾਣੀ ਕੁੜੀਆਂ ਪਾਤਰ, ਪਹਿਲਾਂ ਚੰਦਕੌਰ, ਜਿਸ ਨੇ ਪਹਿਲਾਂ ਬਹੁਤ ਦੁੱਖ ਵੇਖੇ, ਪਰ ਜੈਲੇ ਨਾਲ ਵਿਆਹ ਕਰਾਉਣ ਤੇ ਉਹਦੀ ਜ਼ਿੰਦਗੀ ਹੀ ਬਦਲ ਗਈ ਸੀ। ਦੂਜਾ ਪੰਮੀ, ਘਰ ਦੀ ਲਾਡਲੀ ਕੁੜੀ ਨੇ ਖੌਰੇ ਕਿੰਨੇ ਹੀ ਦੁੱਖ ਸਹੇ। ਪਹਿਲਾਂ ਘਰ ਵਾਲਾ ਮਰਿਆ, ਪਰ ਨਵਦੀਪ ਦੇ ਆਉਣ ਨਾਲ ਉਹਦੇ ਵਿਹੜੇ ਠੰਡੀਆਂ ਹਵਾਵਾਂ ਆਉਣ ਲੱਗੀਆਂ। ਪੰਮੀ ਦੀ ਸਹੇਲੀ ਭੋਲੀ, ਜਿਸ ਨੇ ਆਪਣੇ ਸਹੁਰੇ ਘਰ ਬਹੁਤ ਦੁੱਖ ਝੱਲੇ, ਪਰ ਜ਼ਿੰਦਗੀ ਦੇ ਮਾੜੇ ਦਿਨਾਂ ਵਿੱਚੋਂ ਹਾਰੀ ਨਹੀਂ। ਉਹ ਹੁਣ ਵੀ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਸੀ। ਗੁਰੀ ਜਾਣ ਬੁੱਝ ਕੇ ਹੀ ਹੁਸਨ ਨਾਲ ਗੱਲਾਂ ਕਰ ਰੀਤ ਨੂੰ ਇਹ ਅਹਿਸਾਸ ਦਿਵਾਉਣਾ ਚਾਹੁੰਦਾ ਸੀ ਕਿ ਉਹ ਵੀ ਪਿਆਰ ਕਰਦੀ ਹੈ। ਇੱਕ ਦਿਨ ਜਦੋਂ ਹੁਸਨ ਤੇ ਗੁਰੀ ਦੋਵੇਂ ਇੱਕ ਬੈਂਚ ਤੇ ਬੈਠੇ ਸੀ, ਰੀਤ ਗੁਰੀ ਕੋਲ ਗਈ ਤੇ ਬੋਲੀ, ਗੁਰੀ, ਮੈਂ ਤੇਰੇ ਨਾਲ ਗੱਲ ਕਰਨੀ ਆ। ਗੁਰੀ ਕਹਿੰਦਾ, ਪਰ ਮੈਂ ਨਹੀਂ ਕਰਨੀ ਗੱਲ। ਰੀਤ ਨੇ ਗੁਰੀ ਦੀ ਬਾਂਹ ਫੜੀ ਤੇ ਬੋਲੀ, ਮੈਂ ਗੱਲ ਕਰਨੀ ਆ ਗੁਰੀ, ਤੂੰ ਚੱਲ। ਹੁਸਨ ਦੋਹਾਂ ਵੱਲ ਝਾਕ ਰਹੀ ਸੀ ਕਿ ਗੁਰੀ ਸਾਫ਼ ਮਨ੍ਹਾ ਕਰ ਰਿਹਾ ਗੱਲ ਕਰਨ ਤੋਂ, ਪਰ ਰੀਤ ਖਹਿੜਾ ਕਿਉਂ ਨਹੀਂ ਛੱਡ ਰਹੀ। ਰੀਤ ਨੂੰ ਗੁੱਸਾ ਚੜ੍ਹ ਗਿਆ, ਤੂੰ ਤਾਂ ਗੁਰੀ ਮੈਨੂੰ ਪਿਆਰ ਕਰਦਾ ਸੀ, ਹੁਣ ਹੁਸਨ ਕਿਉਂ ਬੈਠੀ ਹੈ ਤੇਰੇ ਕੋਲ? ਪਰ ਮੈਂ ਗੁਰੀ ਨੂੰ ਪਿਆਰ ਕਰਦੀ ਆਂ। ਰੀਤ ਕਹਿੰਦੀ, ਨਹੀਂ ਗੁਰੀ, ਮੈਂ ਤੈਨੂੰ ਬਹੁਤ ਪਿਆਰ ਕਰਦੀ ਆਂ। ਗੁਰੀ ਰੀਤ ਦਾ ਹੋਰ ਇਮਤਿਹਾਨ ਨਹੀਂ ਸੀ ਲੈਣਾ ਚਾਹੁੰਦਾ। ਉਹ ਬੈਂਚ ਤੋਂ ਉੱਠਿਆ ਤੇ ਰੀਤ ਨਾਲ ਚਲਾ ਗਿਆ। ਹੁਸਨ ਰੀਤ ਵੱਲ ਔਖਾ ਜਿਹਾ ਝਾਕਣ ਲੱਗੀ। ਰੀਤ ਨੇ ਗੁਰੀ ਨੂੰ ਦੱਸਿਆ ਕਿ ਕੋਈ ਫਾਇਦਾ ਨਹੀਂ ਪਿਆਰ ਕਰਨ ਦਾ, ਕਿਉਂਕਿ ਇੱਕ ਤਾਂ ਆਪਣੀ ਕਾਸਟ ਨਹੀਂ ਮਿਲਦੀ, ਤੁਹਾਡੇ ਘਰਦਿਆਂ ਨੇ ਮੈਨੂੰ ਕਦੇ ਐਕਸੈਪਟ ਨਹੀਂ ਕਰਨਾ। ਪਰ ਗੁਰੀ ਦੀ ਵੀ ਜਿੱਦ ਸੀ ਕਿ ਉਹਨੂੰ ਜਾਤ ਪਾਤ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਉਹ ਅੱਜ ਕਹੇ ਵਿਆਹ ਕਰਾਉਣ ਨੂੰ ਤਾਂ ਤਿਆਰ ਆ ਸਾਰੇ। BA ਕਰ ਸਹਿਜ, ਅਮਨ ਅਤੇ ਰੀਤ ਨੇ ਵੀ BEd ਕਰਨ ਦਾ ਫੈਸਲਾ ਕੀਤਾ। ਗੁਰੀ ਨੇ ਵੀ ਹਾਮੀ ਭਰੀ। ਸਹਿਜ ਨੂੰ ਕਿਸੇ ਨਾਲ ਕਾਲਜ ਵਿੱਚ ਪਿਆਰ ਨਹੀਂ ਸੀ ਹੋਇਆ, ਕਿਉਂਕਿ ਉਸਦੇ ਦਿਲ ਵਿੱਚ ਆਪਣੇ ਪਾਪਾ ਜੱਗੇ ਦਾ ਡਰ ਬੈਠ ਗਿਆ ਸੀ। ਦਿਨ ਲੰਘਦੇ ਗਏ। ਸਹਿਜ ਗੁਰੀ ਨੂੰ ਆਪਣਾ ਭਰਾ ਮੰਨਦੀ ਸੀ। ਉਹਨੂੰ ਇਹ ਸੀ ਕਿ ਗੁਰੀ ਦਾ ਵਿਆਹ ਰੀਤ ਨਾਲ ਹੋ ਜਾਵੇ, ਕਿਉਂਕਿ ਰੀਤ ਕੇ ਘਰ ਦੀ ਗਰੀਬੀ ਉਸ ਤੋਂ ਲੁਕੀ ਨਹੀਂ ਸੀ। ਰੀਤ ਦੀ BEd ਦੀ ਫੀਸ ਵੀ ਗੁਰੀ ਨੇ ਹੀ ਭਰੀ ਸੀ। ਰੀਤ ਕੇ ਘਰ ਸਹਿਜ ਨੇ ਕਿਹਾ ਕਿ ਇਹ ਫੀਸ ਮੈਂ ਆਪ ਹੀ ਭਰੀ ਹੈ। ਗੁਰੀ ਸੋਚ ਰਿਹਾ ਸੀ ਕਿ ਰੀਤ ਨੂੰ ਪਾਉਣ ਲਈ ਕੀ ਕੀਤਾ ਜਾਵੇ। ਸਹਿਜ ਨੇ ਕਿਹਾ ਕਿ ਗੁਰੀ, ਜੇ ਤੂੰ ਵਿਦੇਸ਼ ਚਲਾ ਜਾਵੇਂ ਤਾਂ ਰੀਤ ਨੂੰ ਪਾਉਣਾ ਤੇਰੇ ਲਈ ਆਸਾਨ ਹੋ ਜਾਊ। ਗੁਰੀ ਨੇ ਸਹਿਜ ਦਾ ਦਿਲੋਂ ਧੰਨਵਾਦ ਕੀਤਾ ਤੇ ਹੁਣ ਗੁਰੀ ਨੇ ਘਰ ਕਿਹਾ ਕਿ ਮੈਂ ਬਾਹਰ ਜਾਣਾ। ਗੁਰੀ ਦੇ ਮਾਮਾ ਜੀ ਜਰਮਨ ਗਏ ਹੋਏ ਸੀ। ਉਹਨਾਂ ਨੇ ਗੁਰੀ ਦੇ ਕਾਗਜ਼ ਤਿਆਰ ਕਰਵਾਏ। ਪਾਸਪੋਰਟ ਗੁਰੀ ਦਾ ਪਹਿਲੋਂ ਹੀ ਬਣਿਆ ਹੋਇਆ ਸੀ ਤੇ ਰੀਤ ਦਾ ਪਾਸਪੋਰਟ ਅਪਲਾਈ ਕਰ ਦਿੱਤਾ ਗਿਆ ਸੀ। ਮਹੀਨੇ ਕੁ ਬਾਅਦ ਰੀਤ ਦਾ ਪਾਸਪੋਰਟ ਬਣ ਗਿਆ ਸੀ।
ਰੀਤ ਦੀ ਮਾਂ ਦੇ ਪੁੱਛਣ ਤੇ ਸਹਿਜ ਨੇ ਦੱਸ ਦਿੱਤਾ ਸੀ ਕਿ ਕਈ ਵਾਰ ਕੋਈ ਐਸਾ ਬੰਦਾ ਮਿਲ ਜਾਂਦਾ ਜੋ ਕਹੇ ਕਿ ਰੀਤ ਨੂੰ ਬਾਹਰ ਹੀ ਲੈ ਜਾਂਦੇ ਹਾਂ, ਇਸ ਨਾਲ ਆਂਟੀ ਜੀ ਤੁਹਾਡੀ ਗਰੀਬੀ ਵੀ ਨਿਕਲ ਜੂ, ਨਾਲੇ ਵੀਰ ਦੀ ਜ਼ਿੰਦਗੀ ਬਣ ਜੂ, ਕਿਉਂਕਿ ਹੌਲੀ-ਹੌਲੀ ਰੀਤ ਵੀਰੇ ਨੂੰ ਵੀ ਲੈ ਜਾਊ ਬਾਹਰ। 2 ਸਾਲ ਬੀਤ ਗਏ। ਗੁਰੀ ਨੇ ਸਹਿਜ ਨੂੰ ਚਿੱਠੀ ਭੇਜੀ ਕਿ ਰੀਤ ਨੂੰ ਕਹਿ ਮੈਂ ਜਲਦ ਹੀ ਉਸ ਨੂੰ ਜਰਮਨ ਬੁਲਾ ਲੈਣਾ, ਬਸ ਆਪਣੀ ਤਿਆਰੀ ਰੱਖੇ। ਸਹਿਜ ਨੇ ਜਦੋਂ ਰੀਤ ਨੂੰ ਦੱਸਿਆ ਤਾਂ ਰੀਤ ਅੱਗੋਂ ਬੋਲੀ, ਸਹਿਜ, ਹੁਣ ਤੂੰ ਮੇਰੇ ਤੋਂ ਪੂਰੀ ਤਰ੍ਹਾਂ ਜਾਣੂ ਏ, ਮਸਾਂ ਤਾਂ ਮੈਨੂੰ ਨੌਕਰੀ ਮਿਲੀ ਐ, ਜੇ ਮੈਂ ਬਾਹਰ ਚਲੀ ਗਈ ਫਿਰ ਕੀ ਫਾਇਦਾ ਹੋਊ ਮੇਰੇ ਮਾਪਿਆਂ ਨੂੰ? ਮੈਨੂੰ ਪੜ੍ਹਾਈ ਕਰਾਈ ਤਾਂ ਜੇ ਹੁਣੇ ਹੀ ਮੈਂ ਉਹਨਾਂ ਦਾ ਸਾਥ ਨਾ ਦਿੱਤਾ। ਥੋੜ੍ਹਾ ਕੁ ਟਾਈਮ ਹੋਰ ਰੁਕ, ਜੇ ਤੂੰ ਗੁਰੀ ਨੂੰ ਕਹੀਂ ਥੋੜ੍ਹਾ ਕੁ ਘਰਦਿਆਂ ਦਾ ਵੀ ਸਹਾਰਾ ਬਣਨਾ ਪੈਣਾ, ਉਂਝ ਤਾਂ ਮੈਨੂੰ ਪਤਾ ਕਈ ਵਾਰ ਫੀਸਾਂ ਉਹਨੇ ਹੀ ਭਰੀਆਂ। ਸਹਿਜ ਦੁਆਰਾ ਮਿਲੀ ਚਿੱਠੀ ਤੋਂ ਜਦੋਂ ਗੁਰੀ ਨੂੰ ਪਤਾ ਲੱਗਿਆ ਕਿ ਰੀਤ ਹਜੇ 2 ਸਾਲ ਤੱਕ ਨਹੀਂ ਆਉਂਦੀ, ਉਹ ਉਦਾਸ ਜਿਹਾ ਹੋ ਗਿਆ। ਹੁਣ ਉਹਦਾ ਬਾਹਰ ਵੀ ਦਿਲ ਨਹੀਂ ਸੀ ਲੱਗਦਾ। ਹੁਣ ਉਹਦਾ ਦਿਲ ਕਰਦਾ ਸੀ ਕਿ ਉੱਡ ਕੇ ਰੀਤ ਕੋਲ ਪਹੁੰਚ ਜਾਵੇ, ਪਰ ਸ਼ਾਇਦ ਕਿਸਮਤ ਵਿੱਚ ਗੁਰੀ ਦੇ ਰੀਤ ਦਾ ਪਿਆਰ ਨਹੀਂ ਸੀ ਲਿਖਿਆ। ਰੀਤ ਦਾ ਵਿਆਹ ਨੇੜਲੇ ਪਿੰਡ ਗੁਰਪਿਆਰ ਨਾਲ, ਜੋ ਪ੍ਰਾਈਵੇਟ ਬੈਂਕ ਦੀ ਨੌਕਰੀ ਕਰਦਾ ਸੀ, ਕਰ ਦਿੱਤਾ। ਗੁਰੀ ਨੂੰ ਜਦ ਰੀਤ ਦੇ ਵਿਆਹ ਦੀ ਗੱਲ ਪਤਾ ਲੱਗੀ, ਉਹ ਵਾਪਸ ਇੰਡੀਆ ਨਹੀਂ ਆਇਆ ਤੇ ਉੱਥੇ ਹੀ ਵਿਆਹ ਕਰਵਾ ਲਿਆ। ਸਹਿਜ ਦੀ ਮੰਗਣੀ ਤਲਵੰਡੀ ਸਾਬੋ ਦੇ ਪਿੰਡ ਰਹਿਣ ਵਾਲੇ ਹਰਜੀਤ ਨਾਲ ਹੋ ਗਈ ਸੀ। ਬੜਾ ਹੀ ਹੋਣਹਾਰ ਮੁੰਡਾ ਸੀ ਜੋ ਸਹਿਜ ਨਾਲ ਹੀ ਲਾਗਲੇ ਪਿੰਡ ਪੜ੍ਹਾਉਂਦਾ ਸੀ। ਭੋਲੀ ਅਤੇ ਜੱਗਾ ਖੁਸ਼ ਸਨ ਕਿ ਵਹਿੰਦਿਆਂ ਵਹਿੰਦਿਆਂ ਸਾਡੀ ਲਾਡਲੀ ਧੀ ਵਿਆਹੁਣ ਯੋਗ ਵੀ ਹੋ ਗਈ ਏ। ਜੱਗੇ ਦੀ ਅਜੇ ਵੀ ਪੂਰੇ ਪਿੰਡ ਵਿੱਚ ਥੁੱਕ ਸੀ। ਜੱਗੇ ਦੇ ਵੈਰੀ ਘੋਨਾ ਅਤੇ ਗਾਮਾ ਦੋਹੇਂ ਹੀ ਨਸ਼ੇ ਨੇ ਖੋਖਲੇ ਕਰ ਦਿੱਤੇ ਸੀ, ਜਿਹੜੇ ਕਹਿੰਦੇ ਸੀ ਜੱਗੇ ਦਾ ਇਸ ਪਿੰਡ ਵਿੱਚੋਂ ਨਾਸ਼ ਕਰ ਦੇਣਾ। ਖੁਦ ਉਹ ਆਪ ਹੀ ਨਾਸ਼ ਹੋ ਗਏ ਸੀ। ਨਸ਼ਾ ਐਸੀ ਕੋਹੜ ਦੀ ਬਿਮਾਰੀ, ਜੱਗਾ ਚਾਹ ਕੇ ਵੀ ਇਸ ਨੂੰ ਖਤਮ ਨਹੀਂ ਕਰ ਸਕਿਆ, ਕਿਉਂਕਿ ਇੱਕ ਚੀਜ਼ ਬੰਦਾ ਕਰਵਾਉਂਦਾ ਤਾਂ ਦੂਜੀ ਹੋਰ ਚੀਜ਼ ਨਸ਼ੇ ਦੇ ਰੂਪ ਵਿੱਚ ਆ ਜਾਂਦੀ ਸੀ। ਭੋਲੀ ਬਹੁਤ ਖੁਸ਼ ਸੀ। ਉਹਦੀ ਸਰਵਿਸ ਦਾ ਵੀ ਥੋੜ੍ਹਾ ਕੁ ਟਾਈਮ ਹੀ ਰਹਿ ਗਿਆ ਸੀ। ਘਰ ਵਿੱਚ ਸਹਿਜ ਦੇ ਵਿਆਹ ਦੀਆਂ ਤਿਆਰੀਆਂ ਹੁਣੇ ਤੋਂ ਆਰੰਭ ਕਰ ਦਿੱਤੀਆਂ ਸੀ। ਪੂਰੇ ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਪੰਮੀ ਦਾ ਮੁੰਡਾ ਅਨਮੋਲ, ਜੋ ਜ਼ਿਆਦਾਤਰ ਆਪਣੇ ਨਾਨਕੇ ਹੀ ਪਲਿਆ ਸੀ, ਉੱਥੇ ਹੀ ਪੜ੍ਹਦਾ ਸੀ। ਪੰਮੀ ਨਾਲ ਉਹਦੇ ਸਹੁਰੇ ਨਾਰਾਜ਼ ਸੀ ਕਿ ਨਵਦੀਪ ਨੇ ਆਪਣਾ ਖੂਨ, ਆਪਣਾ ਬੱਚਾ ਨਹੀਂ ਸੀ ਲਿਆ। ਇਸ ਕਰਕੇ ਨਵਦੀਪ ਨੇ ਬਠਿੰਡੇ ਵਿੱਚ ਹੀ ਆਪਣੀ ਇੱਕ ਮਕਾਨ ਲੈ ਕੇ ਰਿਹਾਇਸ਼ ਕਰ ਲਈ ਸੀ। ਦੋਹੇਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸਨ।
ਇਸ ਕਹਾਣੀ ਦਾ ਮੇਨ ਮਕਸਦ ਇਹ ਸੀ ਕਿ ਧੀਆਂ ਤੇ ਤਰੀਕਾਂ ਵਿਹੜੇ ਦੀ ਰੌਣਕ ਹੁੰਦੀਆਂ, ਪਰ ਆਪਣੇ ਸਹੁਰੇ ਘਰ ਵਿੱਚ ਜਾ ਕੇ ਇੱਕਦਮ ਇਹਨਾਂ ਨੂੰ ਬਦਲਣਾ ਪੈਂਦਾ। ਆਪਣੇ ਮਿੱਠੇ ਮਿੱਠੇ ਹਾਸਿਆਂ ਨੂੰ, ਜਿਹੜੇ ਹਾਸਿਆਂ ਨੂੰ ਪੇਕੇ ਘਰ ਵਿੱਚ ਰੌਣਕ ਕਿਹਾ ਜਾਂਦਾ, ਪਰ ਸਹੁਰੇ ਘਰ ਵਿੱਚ ਜਾ ਕੇ ਇਹਨਾਂ ਹਾਸਿਆਂ ਤੇ ਪਾਬੰਦੀ ਜਿਹੀ ਲੱਗ ਜਾਂਦੀ ਏ। ਸੋ ਧੀਆਂ ਨੂੰ ਸਹੁਰੇ ਘਰ ਵਿੱਚ ਵੀ ਓਨਾ ਹੀ ਪਿਆਰ ਮਿਲਣਾ ਚਾਹੀਦਾ ਜਿੰਨਾ ਪੇਕੇ ਘਰ ਵਿੱਚ ਮਿਲਦਾ। ਦੂਜੇ ਪਾਸੇ ਕਈ ਕੁੜੀਆਂ ਮੇਰੇ ਨਾਵਲ ਦੀ ਇੱਕ ਪਾਤਰ ਲਖਵੀਰ ਕੰਮੋਂ ਵਰਗੀਆਂ ਹੁੰਦੀਆਂ, ਜੋ ਸਹੁਰੇ ਘਰ ਵਿੱਚ ਸਿਰਫ ਕੋਈ ਪੁਆੜਾ ਪਾਉਂਦੀਆਂ ਰਹਿੰਦੀਆਂ, ਜੋ ਘਰ ਨੂੰ ਇੱਕ ਮੁੱਠੀ ਵੇਖ ਨਹੀਂ ਸਕਦੀਆਂ, ਘਰ ਨੂੰ ਬਰਬਾਦ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀਆਂ। ਸੋ ਇਹੋ ਜਿਹੀਆਂ ਧੀਆਂ ਭੈਣਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਹੁਰੇ ਘਰ ਵੀ ਆਪਣਾ ਹੀ ਘਰ ਹੁੰਦਾ। ਘਰ ਨੂੰ ਜੋੜ ਕੇ ਰੱਖਣ ਵਿੱਚ ਔਰਤ ਦਾ ਜ਼ਿਆਦਾ ਹੱਥ ਹੁੰਦਾ। ਹਰ ਔਰਤ ਨੂੰ ਚੰਗੀਆਂ ਆਦਤਾਂ ਆਪਣੇ ਅੰਦਰ ਗ੍ਰਹਿਣ ਕਰਨੀਆਂ ਚਾਹੀਦੀਆਂ। ਇੱਕ ਦੂਜੇ ਤੇ ਸਾੜਾ ਨਹੀਂ ਕਰਨਾ ਚਾਹੀਦਾ। ਰੱਬ ਨੇ ਜੋ ਦਿੱਤਾ ਉਸੇ ਵਿੱਚ ਸ਼ੁਕਰਾਨਾ ਕਰਨਾ ਚਾਹੀਦਾ। ਇਸ ਨਾਵਲ ਦਾ ਇੱਕ ਮਕਸਦ ਨਸ਼ੇ ਬਾਰੇ ਸੀ। ਨਸ਼ਾ ਖੌਰੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਕਰ ਚੁੱਕਿਆ। ਚਾਰ ਪੈਸੇ ਕਮਾਉਣ ਦੀ ਖਾਤਰ ਸਾਡੇ ਦੇਸ਼ ਦੇ ਲੀਡਰਾਂ ਦਾ ਵੀ ਇਸ ਵਿੱਚ ਡੂੰਘਾ ਹੱਥ ਏ। ਲੋਕ ਉਮੀਦਾਂ ਸਰਕਾਰਾਂ ਤੋਂ ਰੱਖਦੇ ਆ, ਪਰ ਜਦੋਂ ਆਪਣਾ ਹੀ ਸਿੱਕਾ ਮਾੜਾ ਹੋਵੇ, ਕਿਸ ਨੂੰ ਦੋਸ਼ ਦੇਈਏ? ਸਰਕਾਰਾਂ ਚਾਹੁਣ ਤਾਂ ਨਸ਼ੇ ਵਰਗਾ ਕੋਹੜ ਖਤਮ ਹੋ ਸਕਦਾ, ਪਰ ਸਰਕਾਰ ਦੀਆਂ ਮਾੜੂ ਨੀਤੀਆਂ ਹੀ ਸ਼ਾਇਦ ਨਹੀਂ ਚਾਹੁੰਦੀਆਂ। ਕਈ ਧੀਆਂ ਦੇ ਹੱਥਾਂ ਦੀ ਮਹਿੰਦੀ ਦਾ ਰੰਗ ਨਹੀਂ ਲੱਥਾ ਜਦੋਂ ਉਹ ਰੰਡੀਆਂ ਹੋ ਜਾਂਦੀਆਂ। ਕਈ ਮਾਪੇ ਵੀ ਇਸ ਲਾਲਚ ਵਿੱਚ ਵਿਆਹ ਕਰ ਦਿੰਦੇ ਆ ਕਿ ਜਦੋਂ ਬੇਗਾਨੀ ਆ ਗਈ ਤਾਂ ਆਪੇ ਨਸ਼ੇ ਛੱਡ ਦੂ ਮੁੰਡਾ। ਪਰ ਕੌਣ ਸਮਝਾਵੇ ਇਹਨਾਂ ਲੋਕਾਂ ਨੂੰ ਕਿ ਜਦੋਂ 20-22 ਸਾਲਾਂ ਦਾ ਮੁੰਡਾ ਹੱਥੀਂ ਪਾ ਲਿਆ ਤੁਸੀਂ, ਆਪ ਨਹੀਂ ਸੁਧਾਰ ਸਕਦੇ, ਉਹ ਬੇਗਾਨੀ ਧੀ 2-4 ਦਿਨਾਂ ਵਿੱਚ ਕਿਵੇਂ ਸੁਧਾਰ ਸਕਦੀ ਹੈ? ਇੱਥੇ ਬੇਨਤੀ ਹੀ ਕਰ ਸਕਦੀ ਹੈ ਕਿ ਜੇ ਕੋਈ ਤੁਹਾਡੇ ਪਿੰਡ ਵਿੱਚ ਨਸ਼ਾ ਵੇਚਦਾ, ਉਹਦਾ ਡਟ ਕੇ ਵਿਰੋਧ ਕਰੋ। ਆਪਣਾ ਸਹਾਰਾ ਬਣਨ ਵਾਲੇ ਬੱਚਿਆਂ ਦੀ ਜ਼ਿੰਦਗੀ ਬਚਾਓ। ਲਾਡ ਪਿਆਰ ਨਾਲ ਬੱਚਾ ਵਿਗੜਦਾ, ਸੋ ਆਪਣੇ ਬੱਚਿਆਂ ਦਾ ਖਾਸ ਕਰ ਜਵਾਨੀ ਪਹਿਰੇ ਪੂਰਾ ਖਿਆਲ ਰੱਖੋ। ਕੁੜੀਆਂ ਵੀ ਅੱਜ ਕੱਲ੍ਹ ਗਲਤ ਰਾਹ ਤੇ ਤੁਰ ਰਹੀਆਂ, ਸੋ ਬੇਨਤੀ ਹੈ ਕਿ ਇਹੋ ਜਿਹੇ ਕੰਮਾਂ ਤੋਂ ਬਚੋ। ਚਿੱਟਾ ਇੱਕ ਅਜਿਹਾ ਨਸ਼ਾ ਜਿਸ ਦੀ ਲੱਗੀ ਲਤ ਨਾਲ ਘਰ ਤਾਂ ਬਰਬਾਦ ਹੁੰਦਾ ਹੀ ਹੈ, ਪਰ ਚਿੱਟੇ ਦਾ ਟੀਕਾ ਲਾਉਣ ਵਾਲਾ ਬਚਦਾ ਨਹੀਂ। ਇੱਥੇ ਇੱਕ ਗੱਲ ਹੋਰ, ਅੱਜ ਕੱਲ੍ਹ ਉਹ ਗੱਲ ਸੱਚ ਸਾਬਤ ਹੁੰਦੀ ਹੈ, ਕਈ ਔਰਤਾਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈ। ਉਹੀ ਗੱਲ ਸਰਜੀਤੋ ਨੇ ਕੀਤੀ। ਲਾਲਚ ਵਿੱਚ ਆ ਕੇ ਆਪਣੇ ਦਿਓਰ ਨਾਲ ਹੀ ਨਾਜਾਇਜ਼ ਸੰਬੰਧ ਬਣਾ ਲਏ ਸਨ ਤਾਂ ਕਿ ਬਣਦੀ ਜ਼ਮੀਨ ਦਾ ਹਿੱਸਾ ਸਾਨੂੰ ਹੀ ਮਿਲੇ। ਸਮਾਜ ਵਿੱਚ ਇਹ ਰੁਝਾਨ ਵੀ ਵੱਧਦਾ ਜਾ ਰਿਹਾ। ਅੱਜ ਕੱਲ੍ਹ ਮਰਦ ਅਤੇ ਔਰਤ ਦੇ ਭਾਵ ਪਤੀ ਪਤਨੀ ਦੇ ਸੰਬੰਧ ਜ਼ਿਆਦਾ ਠੀਕ ਨਹੀਂ, ਸੋ ਪਤੀ ਪਤਨੀ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ। ਬਾਕੀ ਕਿਸੇ ਨੂੰ ਸ਼ੱਕ ਵੀ ਬਰਬਾਦ ਕਰ ਦਿੰਦਾ। ਪਿਆਰ ਵਿੱਚ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ।
ਆਪਣੇ ਪਿਆਰ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ। ਮੇਰੀ ਕਿਸੇ ਨਸ਼ੇ ਕਰਨ ਵਾਲੇ ਨੂੰ, ਕਿਸੇ ਵੀ ਸਮਾਜ ਵਿੱਚ ਇਹੋ ਜਿਹਾ ਵਰਤਾਰਾ ਕਰਨ ਵਾਲੀਆਂ ਔਰਤਾਂ ਨੂੰ ਔਰ ਕਿਸੇ ਵੀ ਮਾੜੇ ਅਨਸਰਾਂ ਨੂੰ ਠੇਸ ਪਹੁੰਚਾਉਣ ਦੀ ਇੱਛਾ ਨਹੀਂ, ਬਲਕਿ ਮੈਂ ਤਾਂ ਚਾਹੁੰਦੀ ਹਾਂ ਕਿ ਮੇਰਾ ਸਮਾਜ ਨਸ਼ਾ ਰਹਿਤ ਹੋਵੇ, ਕੋਈ ਔਰਤ ਕਿਸੇ ਔਰਤ ਦੇ ਵਿਰੁੱਧ ਨਾ ਹੋਵੇ, ਧੀਆਂ ਨੂੰ ਜ਼ਿੰਦਗੀ ਵਿੱਚ ਕੋਈ ਦੁੱਖ ਨਾ ਆਵੇ, ਕਿਸੇ ਵੀ ਲਾਲਚ ਵਿੱਚ ਆ ਕੇ ਕਿਸੇ ਦਾ ਘਰ ਬਰਬਾਦ ਨਾ ਕਰੇ। ਮੇਰੀ ਇਹੀ ਕਾਮਨਾ ਹੈ ਕਿ ਅਜਿਹੀਆਂ ਕੁਰੀਤੀਆਂ ਸਮਾਜ ਵਿੱਚ ਨਾ ਵਾਪਰਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੀਆਂ ਕਹਾਣੀਆਂ ਵੀ ਬਹੁਤ ਹੀ ਸੋਹਣੀਆਂ ਨੇ, ਜ਼ਰੂਰ ਸੁਣਿਓ।